ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਆਦਮਪੁਰ ਵਿੱਚ, ਜਿੱਥੇ ਐਰਕੀ ਰੱਖੜੀ ਦਾ ਜਿਹੜਾ ਬੰਪਰ ਸੀਗਾ ਢਾਈ ਕਰੋੜ ਦਾ, ਉਹ ਸਾਡੇ ਆਦਮਪੁਰ ਦੇ ਹੀ ਪ੍ਰੀਤਮ ਸਿੰਘ ਹੋਣਾ ਦਾ ਨਿਕਲਿਆ ਹੈ। ਤੇ ਅੱਜ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤੇ ਦੱਸ ਪੁੱਛਾਂਗੇ ਵੀ ਉਹ ਕਿੱਦਾਂ ਦਾ ਮਹਿਸੂਸ ਕਰ ਰਹੇ ਹਨ।
ਆਪਣਾ ਮੈਂ ਇਸ ਪ੍ਰਭੂ ਅੱਗੇ, ਈਸ਼ਵਰ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਮੈਂ ਤਕਰੀਬਨ ਪੰਜਾਹ ਸਾਲ ਤੋਂ ਜਦੋਂ ਇੱਕ ਰੁਪਏ ਦਾ, ਦੋ ਰੁਪਏ ਦਾ ਟਿਕਟ, ਫਿਰ ਪੰਜ ਦਾ ਹੋਇਆ, ਫਿਰ ਦਸ ਵੀਹ ਦਾ ਹੋਇਆ, ਫਿਰ ਪੰਜਾਹ ਦਾ, ਫਿਰ ਸੌ ਦਾ, ਉਦੋਂ ਤੱਕ ਪਾਉਂਦਾ ਆ ਰਿਹਾ ਹਾਂ। ਮੈਨੂੰ ਬੜੀ ਆਸ ਸੀ ਕਿ ਈਸ਼ਵਰ ਇੱਕ ਦਿਨ ਜ਼ਰੂਰ ਸਾਡੀ ਸੁਣੇਗਾ। ਤੋ ਮੈਂ ਅਰਦਾਸ ਕੀਤੀ ਈਸ਼ਵਰ ਦੇ ਅੱਗੇ ਕਿ ਹੇ ਮਾਲਕ, ਸਾਡਾ ਮਕਾਨ ਵੀ ਹੈ ਨਹੀਂ, ਦੁਕਾਨ ਵੀ ਨਹੀਂ, ਕਿਰਾਏ 'ਤੇ ਰੁਲ ਰਹੇ ਹਾਂ, ਕੀ ਈਸ਼ਵਰ ਤੂੰ ਸਾਨੂੰ ਇਸ ਤਰ੍ਹਾਂ ਹੀ ਭੇਜੇਗਾ ਉੱਪਰ? ਲੇਕਿਨ ਈਸ਼ਵਰ ਨੇ ਆਪ ਜੀ ਦੀ ਕਿਰਪਾ ਦੇ ਨਾਲ, ਭਰਾਵਾਂ ਦੇ ਕਿਰਪਾ ਦੇ ਨਾਲ ਮੇਰੇ 'ਤੇ ਮਿਹਰ ਕੀਤੀ, ਗੁਰੂ ਕਿਰਪਾ ਹੋਈ, ਗੁਰੂ ਨਾਨਕ ਸਾਹਿਬ ਜੀ ਦੀ ਬੜੀ ਮਿਹਰ ਹੋਈ ਮੇਰੇ 'ਤੇ, ਜੇ ਮਹਾਮਾਈ ਦੀ, ਚਿੰਤਪੁਰਨੀ ਦੀ, ਵੈਸ਼ਨੋ ਦੇਵੀ, ਸਾਰੀਆਂ ਭੈਣਾਂ ਦੀ ਬੜੀ ਕਿਰਪਾ ਮੇਰੇ 'ਤੇ ਹੋਈ। ਮੇਰਾ ਬੰਪਰ ਢਾਈ ਕਰੋੜ ਦਾ ਨਿਕਲਿਆ।
ਤੇ ਜਿਹੜੇ ਹੁਣ ਜਿੱਦਾਂ ਤੁਸੀਂ ਕਬਾੜ ਦਾ ਕੰਮ ਆ ਤੁਹਾਡਾ, ਤੇ ਕੀ ਹੁਣ ਕੰਮ ਨੂੰ ਬਦਲਿਆ ਜਾਵੇਗਾ ਜਾਂ ਕੀ ਅੱਗੇ ਕਰੋਗੇ ਤੁਸੀਂ?
ਹਾਂਜੀ, ਨਹੀਂ, ਇਸ ਤਰ੍ਹਾਂ ਕਿ ਮੈਂ ਜੋ ਕੰਮ ਸਾਡੇ ਦਾਦਾ ਜੀ ਵੀ ਇਹੀ ਕਰਦੇ ਸੀ, ਸਾਡੇ ਪਿਤਾ ਜੀ ਵੀ ਇਹੀ ਕਰਦੇ ਸੀ, ਸਾਡੇ ਨਾਨਾ ਜੀ ਵੀ ਇਹੀ ਕਰਦੇ ਆ, ਤਕਰੀਬਨ ਸਾਡੇ ਖਾਨਦਾਨ ਦੇ ਵੀ ਚਾਚੇ ਤਾਇਆਂ ਦੇ ਲੜਕੇ, ਮਾਸੀਆਂ ਦੇ ਲੜਕੇ ਵੀ ਇਹੀ ਕੰਮ ਕਰਦੇ ਹੈ। ਲੇਕਿਨ ਮੈਂ ਇਸ ਗੱਲ ਨੂੰ ਇਹ ਅਰਦਾਸ ਕਰਦਾ ਕਿ ਜੋ ਜੱਦੀ ਪੁਸ਼ਤੀ ਬਜ਼ੁਰਗਾਂ ਦਾ ਕੰਮ ਚੱਲਦਾ ਆ ਰਿਹਾ ਹੈ, ਮੈਂ ਇਸ ਨੂੰ ਹੀ ਕੰਮ ਨੂੰ ਚਲਾਵਾਂਗਾ, ਕਿਉਂਕਿ ਈਸ਼ਵਰ ਨੇ ਮੈਨੂੰ ਸ਼ਕਤੀ ਬਖਸ਼ੀ ਹੈ, ਤਾਕਤ ਬਖਸ਼ੀ ਹੈ ਕਿ ਜੋ ਮੈਂ ਧਾਰਮਿਕ ਕੰਮ ਜਿਸ ਤਰ੍ਹਾਂ ਅੱਗੇ ਜੁੜਿਆ ਸੀ, ਹੁਣ ਵੀ ਇਸ ਤਰ੍ਹਾਂ ਹੀ ਜੁੜ ਕੇ ਆਪਣਾ ਜੀਵਨ ਸਵਾਰਾਂਗਾ। ਜੋ ਬਾਕੀ ਦੀ ਲਾਈਫ ਹੈ, ਉਹ ਬਾਕੀ ਦੀ ਲਾਈਫ ਇਸੀ ਤਰ੍ਹਾਂ ਅੱਛੀ ਬਤੀਤ ਹੋ ਜੇ, ਮੈਂ ਆਪਣੇ ਆਪ ਨੂੰ ਇਹੀ ਬੜੀ ਖੁਸ਼ੀ ਮਹਿਸੂਸ ਕਰਾਂਗਾ।
ਜਿੱਦਾਂ ਹੁਣ ਲੋਕਾਂ ਦਾ ਇੱਥੇ ਤਾਂਤਾ ਲੱਗਾ ਹੈ, ਸਾਰੇ ਅ, ਸ਼ਹਿਰ ਵਿੱਚੋਂ ਲੋਕ ਇਹਨਾਂ ਨੂੰ ਵਧਾਈਆਂ ਦੇਣ ਆ ਰਹੇ ਨੇ ਤੇ ਤਕਰੀਬਨ ਤੁਸੀਂ ਸਾਰੇ ਹੀ ਇੱਥੇ ਬੈਠੇ ਹੋਏ ਨੇ ਤੇ ਵਧਾਈਆਂ ਦੇਣ ਆ ਰਹੇ ਆ। ਹਮੇਸ਼ਾ ਚੰਗੀਆਂ ਤੇ ਵਧੀਆ ਖਬਰਾਂ ਦੇਖਣ ਲਈ ਦੇਖਦੇ ਰਹੋ Ajit Web ਟੀਵੀ।